ਤੇਰੇ ਨੈਣ ਨਕਸ਼ ਅਤ ਸੁੰਦਰ ਨੇ, ਤਕਨੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜਨਤਾ ਦੀ।
ਤੇਰੀ ਯਾਦ ਚ ਖਿੜਕੇ ਨੱਚ ਉੱਠਦੇ, ਪੈ ਮੱਧਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੇਰੇ ਨੈਣ ਨਕਸ਼ ਅਤ ਸੁੰਦਰ ਨੇ, ਤਕਨੀ ਵਿੱਚ ਮਸਤੀ ਅੰਤਾਂ ਦੀ, ਸਾਹਾਂ ਵਿੱਚ ਸਾਹਾਂ ਵਿੱਚ ਸਾਹਾਂ ਵਿੱਚ ਮਹਿਕਾਂ ਘੁਲੀਆਂ ਨੇ, ਜੋ ਹੋਸ਼ ਭੁਲਾ ਦੇ ਜਨਤਾ ਦੀ।
ਤੇਰੀ ਯਾਦ ਚ ਖਿੜਕੇ ਨੱਚ ਉੱਠਦੇ, ਪੈ ਮੱਧਮ ਵਿਚਾਰੀ ਉਦਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੂੰ ਯਾਦ ਆਵੇਂ ਤਾਂ ਜੀਂਦਾ, ਤੂੰ ਯਾਦ ਆਵੇਂ ਤਾਂ ਜੀਂਦਾ, ਜੇ ਵਿਛੜੇ ਤਾਂ ਮਰ ਜਾਂਦਾ। ਜਦ ਪ੍ਰੀਤ ਹੁਲਾਰਾ ਦਿੰਦੀ ਐ, ਮੈਂ ਸ਼ੌ ਸਾਗਰ ਤਰ ਜਾਂਦਾ। ਜਦ ਪ੍ਰੀਤ ਪ੍ਰੀਤ ਜਦ ਪ੍ਰੀਤ ਜਦ ਪ੍ਰੀਤ ਹੁਲਾਰਾ ਦਿੰਦੀ ਐ, ਮੈਂ ਸ਼ੌ ਸਾਗਰ ਤਰ ਜਾਂਦਾ, ਮੈਂ ਸ਼ੌ ਸਾਗਰ ਤਰ ਜਾਂਦਾ।
ਜਦ ਧੁਨੀ ਮੁਹੱਬਤ ਚੱਲਦੀ ਐ, ਹੋ ਜਾਂਦੇ ਬੰਦ ਖਲਾਸ ਮੇਰੇ। ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਤੇਰਾ ਦਰਸ਼ ਤਪੇ ਥੰਮ ਠਾਰ ਦਵੇ, ਤੂੰ ਕੀੜੀ ਬਣ ਧੀਰਜ ਬੰਨ੍ਹ ਦਿੰਦਾ। ਹੰਕਾਰ ਹੈ ਹਰ ਨਕਸ਼ ਨੂੰ ਉਹਦੇ ਪਾਪ ਦਾ ਬਣਦਾ ਡੰਨ ਦਿੰਦਾ।
ਹੰਕਾਰੇ ਹੋਏ ਹਰਨਾਕਸ਼ ਨੂੰ, ਤੂੰ ਉਹਦੇ ਪਾਪ ਦਾ ਬਣਦਾ ਡੰਨ ਦਿੰਦਾ, ਤੂੰ ਉਹਦੇ ਪਾਪ ਦਾ ਬਣਦਾ ਡੰਨ ਦਿੰਦਾ।
ਗੱਜ ਛੁੱਟ ਗਰਾ ਤੋਂ ਜਿਵੇਂ ਗਿਆ, ਤਿਉ ਕਰ ਦਿਓ ਬਿਗਨ ਬਿਨਾਸ਼ ਮੇਰੇ। ਤੇਰੀ ਪ੍ਰੀਤੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਧਰਤੀ ਤੋਂ ਧਰਤੀ ਤੋਂ ਅੰਬਰ ਤੋੜੀ ਆ ਤੇਰਾ ਹੀ ਨੂਰ ਨਜ਼ਾਰਾ ਹੈ। ਫੁੱਲਾਂ ਦੀ ਟਹਿਕ ਸੁਗੰਧ ਭਰੀ, ਜੱਗ ਪ੍ਰੀਤਾਂ ਦਾ ਵਣਜਾਰਾ ਹੈ, ਜੱਗ ਪ੍ਰੀਤਾਂ ਦਾ ਵਣਜਾਰਾ ਹੈ।
ਉਹਦੇ ਮਸਤਕ ਨੂਰ ਪਿਆਰਾ ਹੋ
ਦੇ ਮਸਤਕ ਨੂਰ ਪਿਆਰਾਂ ਦਾ,
ਸਭ ਪਾਪ ਕਰੋ ਨੀ ਨਾਸ ਮੇਰੇ। ਤੇਰੀ ਪ੍ਰੀਤ ਪ੍ਰੀਤ ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ।
ਤੇਰੇ ਨਾਮ ਨ ਚੱਲਣ ਸੁਵਾਸ ਮੇਰੇ,
ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ, ਆ ਦਿਲ ਦੁੱਖ ਵਿੱਚ, ਦਿਲ ਦੁੱਖ ਵਿੱਚ, ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ। ਮੈਂ ਜਦ ਵਾਹਿਗੁਰੂ, ਮੈਂ ਜਦ ਵਾਹਿਗੁਰੂ, ਦਿਲ ਦੁੱਖ ਵਿੱਚ ਤਪ ਸੜ ਉੱਠਦਾ ਹੈ। ਮੈਂ ਜਦ ਵਾਹਿਗੁਰੂ ਆਖਾਂ ਠਰ ਜਾਂਦਾ, ਗਮ ਦੇ ਸ਼ੋ ਸਾਗਰ ਡੁੱਬਦਾ ਹਾਂ। ਮੈਂ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ, ਗਮ ਦੇ ਸ਼ੋ ਸਾਗਰ ਡੁੱਬਦਾ ਹਾਂ। ਮੈਂ ਤੇਰਾ ਨਾਮ ਲਵਾਂ ਤਾਂ ਤਰ ਜਾਂਦਾ, ਤੇਰਾ ਨਾਮ ਲਵਾਂ ਤਾਂ ਤਰ ਜਾਂਦਾ।
ਲੋੜਾਂ ਦੇ ਪੀੜੇ ਲੋਕੀ ਨੇ,
ਨਿਤ ਆਉਣ ਸ਼ਿਕਾਇਤਾਂ ਪਾਸ ਤੇਰੇ। ਤੇਰੀ ਪ੍ਰੀਤੀ ਮੇਰਾ ਜੀਵਨ ਹੈ, ਤੇਰੇ ਨਾਮ ਨ ਚੱਲਣ ਸਵਾਸ ਮੇਰੇ।
ਜੋ ਕੁਝ ਦੁਨੀਆ ਤੇ ਬਰਸ ਰਿਆ, ਆ ਇਸ ਸਭ ਵਿੱਚ ਤੇਰਾ ਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਆ ਇੱਕ ਤੇਰਾ ਹੀ ਪਰਵਾਸਾ ਹੈ। ਇਸ ਲੱਖ ਚੁਰਾਸੀ ਜੂਨਾਂ ਨੂੰ ਇੱਕ ਤੇਰਾ ਹੀ ਪਰਵਾਸਾ ਹੈ, ਇੱਕ ਤੇਰਾ ਹੀ ਪਰਵਾਸਾ ਹੈ।
ਪਲ ਭਰ ਦਾ ਵਿਛੋੜਾ ਜੁਗ ਜਿਆ ਏ, ਪਲ ਭਰ ਦਾ
ਵਿਛੋੜਾ ਜੁਗ ਜਿਆ,
ਨਾ ਲੰਘਦੀ ਅੰਦਰ ਗਰਾਸ ਮੇਰੇ।
ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ, ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਦਿਲ ਹੋਵੇ ਵਾਂਗ ਹਮਾਲਾ ਦੇ, ਆ ਦਿਲ ਹੋਵੇ ਵਾਂਗ ਹਮਾਲਾ ਦੇ, ਜੋ ਸੱਚਾਈ ਤੋਂ ਡੋਲੇ ਨਾ, ਜੀਭਾਂ ਵਿੱਚ ਐਸਾ ਰਸ ਭਰ ਦੋ, ਇਹ ਦੁਸ਼ਮਣ ਨੂੰ ਵੀ ਫਿੱਕਾ ਬੋਲੇ ਨਾ। ਜੀਭਾਂ ਵਿੱਚ ਐਸਾ ਰਸ ਭਰ ਦੋ, ਇਹ ਦੁਸ਼ਮਣ ਨੂੰ ਵੀ ਫਿੱਕਾ ਬੋਲੇ ਨਾ।
ਓ ਤੇਰੇ ਇੱਕ ਕਿਣਕੇ ਨਾਲ ਹੋ ਉੱਠਦਾ ਹੋ
ਤੇਰੇ ਇੱਕ ਕਿਣਕੇ ਨਾਲ ਹੀ ਹੋ ਉੱਠਦਾ
ਮਨ ਬਹੁਤ ਵੱਡਾ ਪ੍ਰਕਾਸ਼ ਮੇਰੇ, ਤੇਰੀ ਪ੍ਰੀਤ ਹੀ
ਮੇਰਾ ਜੀਵਨ ਹੈ,
ਤੇਰੇ ਨਾਮ ਨਾ ਚੱਲਣ ਸਵਾਸ ਮੇਰੇ।
ਕੁਰਬਾਨ ਹਾਂ ਤੇਰੇ ਨਾਮ ਵਿਟੋਂ, ਕੁਰਬਾਨ ਹਾਂ ਤੇਰੇ ਨਾਮ ਵਿਟੋਂ, ਜੋ ਜਪਣ ਮੰਗਾ ਮੈਂ ਧੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜੀ ਨਾ, ਤੂੰ ਰੱਖ ਪੀਆ ਮੁਹੱਬਤ ਗੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜੀ ਨਾ, ਰੱਖ ਪੀਆ ਮੁਹੱਬਤ ਗੂੜੀ ਨੂੰ, ਮੁਖ ਮੋੜੀ ਨਾ ਦਿਲ ਤੋੜੀ ਨਾ, ਰੱਖ ਪੀਆ ਮੁਹੱਬਤ ਗੂੜੀ ਨੂੰ।
ਜਿਵੇਂ ਸਰੂਪ ਤੇ ਬੈਂਕਾ ਗਾਉਂਦੇ ਰਹੇ,
ਗੁਣ ਭਰ ਰੱਖੀ ਵਿੱਚ ਖਾਸ ਮੇਰੇ। ਤੇਰੀ ਪ੍ਰੀਤ ਪ੍ਰੀਤ ਤੇਰੀ ਪ੍ਰੀਤ ਹੀ ਮੇਰਾ ਜੀਵਨ ਹੈ।
ਤੇਰੇ ਨਾਮ ਨ ਚੱਲਣ ਸਵਾਸ ਮੇਰੇ,
ਤੇਰੇ ਨਾਮ ਨ ਚੱਲਣ ਸਵਾਸ ਮੇਰੇ, ਚੱਲਣ ਸਵਾਸ ਮੇਰੇ।
ਤੇਰੇ ਨਾਮ ਨ ਚੱਲਣ